ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਵੋਟਰ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦੇ, ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਪੰਜਾਬੀ ਜੀਵਨ ਚੈਨਲ ਤੇ ਮਾਨ ਸਾਹਿਬ ਬੀਬੀਆਂ ਦੇ ਦਿਲੋਂ ਸੁਨੇਹਾ। ਮਾਨਯੋਗ ਮਾਨ ਸਾਹਿਬ ਜੀ, ਅਸੀਂ ਉਹ ਬੀਬੀਆਂ ਹਾਂ ਜਿਹੜੀਆਂ ਸਵੇਰ ਤੋਂ ਸ਼ਾਮ ਤੱਕ ਆਪਣੇ ਪਰਿਵਾਰਾਂ ਦੀ ਸੇਵਾ ਕਰਦੀਆਂ ਹਾਂ। ਅਸੀਂ ਉਹ ਮਾਵਾਂ ਹਾਂ ਜਿਨ੍ਹਾਂ ਨੇ ਪਿਛਲੇ ਕਈ ਦਹਾਕਿਆਂ ਤੋਂ ਸਿਰਫ ਕੰਮ ਕੀਤਾ, ਕਦੇ ਵੀ ਆਪਣੀ ਥਕਾਵਟ ਨਹੀਂ ਦੱਸੀ। ਅਸੀਂ ਉਹ ਔਰਤਾਂ ਹਾਂ ਜੋ ਬਿਨਾਂ ਕਦੇ ਹੱਕ ਮੰਗੇ ਸਦੀਵੀ ਘਰ ਸੰਭਾਲਦੀਆਂ ਆਈਆਂ ਹਾਂ। ਪਰ ਜਦੋਂ ਤੁਸੀਂ ਐਲਾਨ ਕੀਤਾ ਮਹਿਲਾਵਾਂ ਨੂੰ ਹਜ਼ਾਰ ਰੁਪਏ ਹਰ ਮਹੀਨੇ ਮਿਲਣਗੇ, ਸਾਡੇ ਅੰਦਰ ਵੀ ਪਹਿਲੀ ਵਾਰ ਇਹ ਭਰੋਸਾ ਜਨਮਿਆ। ਸਰਕਾਰ ਨੂੰ ਸਾਡੀ ਵੀ ਪਰਵਾਹ ਹੈ। ਸਾਨੂੰ ਪੈਸੇ ਨਹੀਂ, ਸਾਨੂੰ ਇੱਜ਼ਤ ਚਾਹੀਦੀ ਸੀ, ਸਾਨੂੰ ਪਹਿਚਾਣ ਚਾਹੀਦੀ ਸੀ, ਸਾਨੂੰ ਉਹ ਮਾਨਤਾ ਚਾਹੀਦੀ ਸੀ ਜੋ ਸਦੀਵੀ ਸਾਡੀ ਆਵਾਜ਼ ਤੋਂ ਦੂਰ ਰਹੀ। ਹਜ਼ਾਰ ਰੁਪਏ ਕੋਈ ਵੱਡੀ ਰਕਮ ਨਹੀਂ, ਪਰ ਇਹ ਉਹ ਦਸਤਕ ਸੀ ਜੋ ਕਹਿੰਦੀਆਂ ਸੀ। ਪਰ ਮਾਨ ਸਾਹਿਬ, ਅੱਜ ਵੀ ਅਨੇਕਾਂ ਬੀਬੀਆਂ ਦੇ ਅਕਾਊਂਟ ਖਾਲੀ ਨੇ। ਕਈਆਂ ਨੇ ਰਜਿਸਟ੍ਰੇਸ਼ਨ ਕਰਵਾਏ, ਕਈਆਂ ਨੇ ਲਾਈਨਾਂ 'ਚ ਖੜ੍ਹ ਕੇ ਉਮੀਦ ਪਾਈ, ਪਰ ਫਿਰ ਵੀ ਕੋਈ ਮੈਸੇਜ ਨਹੀਂ ਆਇਆ, ਕੋਈ ਜਵਾਬ ਨਹੀਂ ਆਇਆ। ਅਸੀਂ ਪਿੱਛੇ ਨਹੀਂ ਹਟਦੇ, ਪਰ ਸਾਨੂੰ ਸਪਸ਼ਟਤਾ ਚਾਹੀਦੀ ਹੈ। ਸਾਨੂੰ ਉਹ ਵਾਅਦੇ ਚਾਹੀਦੇ ਹਨ ਜੋ ਲਿਖਤੀ ਨਹੀਂ, ਅਮਲੀ ਹੋਣ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਮਾਨ ਸਾਹਿਬ, ਜੇਕਰ ਤੁਸੀਂ ਸੱਚਮੁੱਚ ਮਾਵਾਂ ਦੀਆਂ ਦੁੱਖਾਂ ਨੂੰ ਸਮਝਦੇ ਹੋ ਤਾਂ ਇਹ ਹਜ਼ਾਰ ਰੁਪਏ ਸਿਰਫ ਇੱਕ ਐਲਾਨ ਨਾ ਬਣਾ ਦਿਓ। ਇਹ ਸਾਡੀ ਜ਼ਿੰਦਗੀ 'ਚ ਇੱਕ ਸਹਾਰਾ ਬਣ ਸਕਦੇ ਨੇ, ਇੱਕ ਨਵੀਂ ਇੱਜ਼ਤ। ਸਾਡਾ ਇਹੀ ਸੁਨੇਹਾ ਹੈ, ਕਿਸੇ ਸ਼ਿਕਾਇਤ ਨਹੀਂ, ਇੱਕ ਉਮੀਦ ਭਰੇ ਦਿਲ ਦੀ ਗੂੰਜ। ਅਸੀਂ ਤੁਹਾਡੀਆਂ ਹੀ ਮਾਵਾਂ ਧੀਆਂ ਹਾਂ, ਸਾਡੀ ਆਵਾਜ਼ ਸੁਣੋ, ਨਾ ਸਿਰਫ ਚੋਣਾਂ 'ਚ ਪਰ ਹਰ ਦਿਨ। ਜੇ ਤੁਹਾਨੂੰ ਸਾਡੀਆਂ ਸਾਡੇ ਵਿਚਾਰ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।